ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਸੇ ਭੈਣ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ। ਉਹ ਭੈਣ ਦਾ ਕਹਿਣਾ ਸੀ ਵੀ ਸਾਡੇ ਘਰ ਦੇ ਵਿੱਚ ਮੀਟ ਆਂਡਾ ਬਣਦਾ ਹੈ ਤੇ ਮੇਰੇ ਜਿਹੜੇ ਹਸਬੈਂਡ ਆ ਉਹ Non Veg ਵੀ ਖਾਂਦੇ ਆ ਤੇ ਕਦੀ ਕਦੀ ਉਹ ਡਰਿੰਕ ਵੀ ਕਰਦੇ ਆ, ਸ਼ਰਾਬ ਵੀ ਪੀਂਦੇ ਆ। ਤੇ ਹੁਣ ਮੇਰੇ ਵਾਸਤੇ ਦੁਬਿਧਾ ਬਣੀ ਹੋਈ ਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਿਹੜਾ ਪਾਠ ਆ ਉਹ ਕਿਵੇਂ ਕਰਾਂ, ਵੀ ਕਿਤੇ ਮੈਂ ਕੁਝ ਗਲਤ ਤਾਂ ਨਹੀਂ ਕਰ ਰਹੀ। ਜੇ ਮੈਂ ਮਹਾਰਾਜ ਦੀ ਬਾਣੀ ਦਾ ਪਾਠ ਕਰਦੀ ਆ ਤੇ ਮੈਂ ਮਹਾਰਾਜ ਦੀ ਬਾਣੀ ਦਾ ਪਾਠ ਕਰਕੇ ਕਿਤੇ ਕੋਈ ਗਲਤ ਤਾਂ ਨਹੀਂ ਕਰ ਰਹੀ, ਕਿਤੇ ਮੈਨੂੰ ਇਸ ਢੰਗ ਦੇ ਨਾਲ ਕੋਈ ਪਾਪ ਤੇ ਨਹੀਂ ਲੱਗੇਗਾ। ਤੋ ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜਾ ਸਵਾਲ ਮੈਂ ਸਮਝਦਾ ਵੀ ਉਸ ਭੈਣ ਨੇ ਪੁੱਛਿਆ ਸੀ, ਹੋਰ ਬਹੁਤ ਸਾਰੇ ਐਸੇ ਸਾਡੇ ਵੀਰ ਭੈਣ ਹੋਣਗੇ ਜਿਨ੍ਹਾਂ ਦੇ ਮਨਾਂ ਦਾ ਇਹ ਸਵਾਲ ਜ਼ਰੂਰ ਹੋਵੇਗਾ। ਕਿਉਂਕਿ ਅਸੀਂ ਇਹ ਗੱਲ ਭਲੀ ਭਾਂਤ ਜਾਣਦੇ ਆ, ਇੱਕ ਘਰ ਛੱਡ ਕੇ ਦੂਜੇ ਘਰ ਦੇ ਵਿੱਚ ਸਾਧ ਸੰਗਤ ਜੀ ਜਿਹੜਾ Non Veg ਹੈ ਜਾਂ ਫਿਰ ਕੋਈ ਘਰਾਂ 'ਚ ਡਰਿੰਕ ਕਰਦਾ ਹੈ, ਇਹ ਬੜੀ ਆਮ ਜਿਹੀ ਗੱਲ ਹੋ ਗਈ ਆ ਤੇ ਬਹੁਤਿਆਂ ਦੇ ਮਨਾਂ ਵਿੱਚ ਇਹ ਦੁਬਿਧਾ ਬਣ ਜਾਂਦੀ ਵੀ ਹੁਣ ਕੀ ਕੀਤਾ ਜਾਵੇ। ਸੰਗਤ ਜੀ ਨੂੰ ਬਹੁਤ ਧਿਆਨ ਦੇ ਕੇ ਸੁਣਿਓ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜੇਕਰ ਤੁਸੀਂ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਕਰਦੇ ਹੋ ਤੇ ਮੈਂ ਕਹਿੰਦਾ ਵੀ ਤੁਸੀਂ ਵਧਾਈ ਦੇ ਪਾਤਰ ਹੋ ਭਾਈ, ਕਿਉਂਕਿ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪਾਠ ਕਰਨਾ ਇਹ ਭਾਈ ਬੜੀ ਵੱਡੀ ਬਖਸ਼ਿਸ਼ ਆ, ਇਹ ਬੜੀ ਵੱਡੀ ਰਹਿਮਤ ਆ ਗੁਰੂ ਪਾਤਸ਼ਾਹ ਦੀ। ਜੇ ਤੁਸੀਂ ਮਹਾਰਾਜ ਦੀ ਬਾਣੀ ਦੇ ਲੜ ਲੱਗੇ ਹੋਏ ਹੋ ਤੇ ਇਹਦੇ ਤੋਂ ਵੱਡੇ ਭਾਗ ਹੋਰ ਕੀ ਹੋ ਸਕਦੇ ਆ। ਰਹੀ ਜਿਹੜੀ ਦੂਜੀ ਗੱਲ ਆ ਵੀ ਘਰ 'ਚ ਮੀਟ ਆਂਡਾ ਬਣਦਾ ਹੈ ਜਾਂ ਕਿਸੇ ਦਾ ਹਸਬੈਂਡ ਜਿਹੜਾ ਹੈ ਜਾਂ ਕੋਈ ਕਿਸੇ ਦਾ ਭਰਾ ਜਿਹੜਾ ਹੈ ਉਹ ਘਰ ਵਿੱਚ ਸ਼ਰਾਬ ਪੀਂਦਾ ਹੈ, ਕਿਸੇ ਦਾ ਕਹਿ ਲਓ ਵੀ ਕੋਈ ਐਸੀ ਲੜਕੀ ਹੈ ਜਿਹਦਾ ਫਾਦਰ ਜਿਹੜਾ ਹੈ ਉਹ ਘਰ ਵਿੱਚ ਸ਼ਰਾਬ ਪੀਂਦਾ ਹੈ ਜਾਂ Non Veg ਖਾਂਦੇ ਆ। ਸਾਧ ਸੰਗਤ ਜੀ, ਮੈਂ ਬੇਨਤੀ ਕਰਨਾ ਚਾਹਾਂਗਾ, ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਨੇ ਇੱਕ ਗੱਲ ਬਿਲਕੁਲ ਕਲੀਅਰ ਕੀਤੀ ਹੋਈ ਆ। ਉਹ ਗੱਲ ਕੀ ਆ ਜੀ? ਉਹ ਗੱਲ ਇਹ ਆ, ਆਪੇ ਬੀਜ, ਆਪਾਂ ਰੋਜ਼ ਪੜ੍ਹਦੇ ਨਾ, ਆਪੇ ਬੀਜ ਆਪੇ ਹੀ ਖਾਹੋ। ਜਿੱਦਾਂ ਦਾ ਬੀਜ ਅਸੀਂ ਆਪਣੇ ਜੀਵਨ ਵਿੱਚ ਬੀਜ ਦਾਂਗੇ, ਕਰਮਾਂ ਦਾ ਬੀਜ, ਉੱਦਾਂ ਦਾ ਹੀ ਫਲ ਅਸੀਂ ਪ੍ਰਾਪਤ ਕਰਾਂਗੇ। ਤੁਸੀਂ ਆਪਣੇ ਕਰਮ ਜਿਹੜੇ ਆ ਜਿੱਦਾਂ ਦੇ ਕਰ ਰਹੇ ਹੋ, ਤੁਹਾਨੂੰ ਤੁਹਾਡੇ ਕੀਤੇ ਕਰਮਾਂ ਦਾ ਫਲ ਮਿਲਣਾ। ਹਾਂ, ਕੋਈ Non Veg ਖਾ ਰਿਹਾ ਹੈ, ਕੋਈ ਸ਼ਰਾਬ ਪੀ ਰਿਹਾ, ਉਹ ਉਹਨਾਂ ਦੇ ਕਰਮਾਂ ਦਾ ਬੀਜ ਆ। ਤੁਹਾਡੇ ਕਰਮਾਂ ਦਾ ਬੀਜ ਤੁਹਾਡੇ ਨਾਲ ਆ। ਤੁਸੀਂ ਕਿਹੜੇ ਕਰਮ ਦਾ ਬੀਜ ਬੀਜ ਰਹੇ ਹੋ? ਜੇ ਤੁਸੀਂ ਕੋਈ ਗਲਤ ਕੰਮ ਕਰ ਰਹੇ ਹੋ, ਉਹ ਫਿਰ ਤੁਹਾਡੇ ਕਰਮਾਂ ਦਾ ਬੀਜ ਹੋ ਗਿਆ। ਸਮਝ ਰਹੇ ਹੋ ਜੀ ਗੱਲ? ਜੇਕਰ ਘਰ ਦੇ ਵਿੱਚ ਇੱਕ ਭਾਵਨਾ ਵਾਲੀ ਬੀਬੀ, ਇੱਕ ਔਰਤ, ਉਹ ਮਹਾਰਾਜ ਦੀ ਬਾਣੀ ਦੇ ਲੜ ਲੱਗੀ ਆ, ਤੇ ਮੈਂ ਸਮਝਦਾ ਇਹਦੇ ਵਿੱਚ ਕੋਈ ਬੁਰੀ ਗੱਲ ਨਹੀਂ ਆ। ਦੇਖੋ, ਅਸੀਂ ਕਿਸੇ ਨੂੰ ਪਿਆਰ ਦੇ ਨਾਲ ਜਿਹੜੀ ਆ ਉਹ ਗੱਲ ਸਮਝਾ ਸਕਦੇ ਆ, ਪਰ ਜੇ ਅਸੀਂ ਕਰੀਏ, ਜੇ ਅਸੀਂ ਇਹ ਗੱਲ ਆਖੀਏ ਵੀ ਅਸੀਂ ਆਪਣੇ ਘਰ 'ਚ ਕਲੇਸ਼ ਖੜਾ ਕਰ ਲਈਏ, ਕਿਉਂਕਿ ਕਈ ਵਾਰ ਇਦਾਂ ਦਾ ਮਾਹੌਲ ਬਣ ਜਾਂਦਾ ਵਾ, ਘਰ ਦੇ ਵਿੱਚ ਕਲੇਸ਼ ਖੜਾ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਮੈਂ ਹਮੇਸ਼ਾ ਬੇਨਤੀ ਕਰਾਂਗਾ, ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਾਂਗਾ ਵੀ ਭਾਈ ਤੁਸੀਂ ਆਪਣੇ ਨੇਮ ਦੇ ਵਿੱਚ ਪਾਬੰਦ ਰਹੋ, ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ, ਮਹਾਰਾਜ ਦੀ ਬਾਣੀ ਪੜ੍ਹਨ ਦੇ ਨਾਲ ਕਦੀ ਵੀ ਕਿਸੇ ਨੂੰ ਪਾਪ ਨਹੀਂ ਲੱਗਦਾ। ਇਹ ਜਿਹੜੀ ਗੱਲ ਆ ਨਾ ਵੀ ਪਾਪ ਲੱਗ ਜਾਏਗਾ, ਵੀ ਮੇਰਾ ਪਤੀ ਡਰਿੰਕ ਕਰਦਾ ਹੈ, ਮੇਰਾ ਮੇਰੇ ਫਾਦਰ, ਮੇਰੇ ਪਿਤਾ ਜੀ ਡਰਿੰਕ ਕਰਦੇ ਆ, ਮੇਰਾ ਭਰਾ ਡਰਿੰਕ ਕਰਦਾ ਹੈ, Non Veg ਬਣਦਾ, ਵੀ ਇਹਦੇ ਨਾਲ ਸਾਨੂੰ ਪਾਪ ਲੱਗੇਗਾ, ਇਹਦੇ ਨਾਲ ਪਾਪ ਤੁਹਾਨੂੰ ਨਹੀਂ ਲੱਗਣ ਲੱਗਾ, ਕਿਉਂਕਿ ਤੁਸੀਂ ਆਪਣਾ ਨੇਮ ਨਿਭਾ ਰਹੇ ਹੋ, ਤੁਸੀਂ ਮਹਾਰਾਜ ਦੀ ਬਾਣੀ ਦੇ ਲੜ ਲੱਗੇ ਹੋਏ ਹੋ। ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਪੜ੍ਹਨ ਵਾਲੇ ਨੂੰ ਪਾਪ ਜਿਹੜਾ ਉਹ ਕਦੀ ਵੀ ਨਹੀਂ ਲੱਗ ਸਕਦਾ, ਕਿਉਂਕਿ ਇੱਕ ਗੱਲ ਖਿਆਲ 'ਚ ਰੱਖੋ, ਮਹਾਰਾਜ ਜੀ ਦੀ ਜਿਹੜੀ ਪਾਵਨ ਅੰਮ੍ਰਿਤਮਈ ਬਾਣੀ ਆ, ਇਹ ਤਾਂ ਪਾਪਾਂ ਦਾ ਖੰਡਨ ਕਰਦੀ ਆ, ਪਾਪਾਂ ਦਾ ਨਾਸ਼ ਕਰਦੀ ਆ, ਕਰੋੜਾਂ ਪਾਪ ਦਗਧ ਕਰਨ ਵਾਲੀ ਆ ਮਹਾਰਾਜ ਦੀ ਬਾਣੀ। ਤੇ ਮਹਾਰਾਜ ਜੀ ਦੀ ਪਾਵਨ ਬਾਣੀ ਪੜ੍ਹ ਕੇ ਜੇ ਸਾਨੂੰ ਪਾਪ ਲੱਗਣ ਲੱਗ ਪਏ, ਫਿਰ ਮਹਾਰਾਜ ਦੀ ਬਾਣੀ ਪੜ੍ਹਨ ਦਾ ਫਾਇਦਾ ਕੀ ਹੋਏਗਾ? ਸੋ ਇਹ ਮਨ ਵਿੱਚ ਵਹਿਮ ਬਣਿਆ ਹੋਇਆ, ਜੇ ਭਰਮ ਬਣਿਆ, ਕੋਈ ਦੁਬਿਧਾ ਬਣੀ ਹੋਈ ਆ ਜਾਂ ਕੋਈ ਖਿਆਲ ਆ ਵੀ ਕਿਤੇ ਸਾਨੂੰ ਕੋਈ ਪਾਪ ਤਾਂ ਨਹੀਂ ਲੱਗੇਗਾ, ਤੇ ਸਾਧ ਸੰਗਤ ਜੀ ਇਹ ਖਿਆਲ ਸਾਨੂੰ ਆਪਣੇ ਮਨਾਂ ਵਿੱਚੋਂ ਬਾਹਰ ਕਰ ਦੇਣਾ ਚਾਹੀਦਾ ਹੈ। ਤੁਸੀਂ ਆਪਣਾ ਨੇਮ ਬਣਾ ਕੇ ਜੇ ਮਹਾਰਾਜ ਦੀ ਬਾਣੀ ਦੇ ਲੜ ਲੱਗੇ ਹੋ ਤੇ ਲੱਗੇ ਰਹੋ। ਹੋ ਸਕਦਾ ਹੈ ਵੀ ਤੁਹਾਨੂੰ ਵੇਖ ਕੇ ਤੁਹਾਡੇ ਪਿਤਾ, ਤੁਹਾਡੇ ਭਰਾ ਜਾਂ ਤੁਹਾਡੇ ਤੁਹਾਡੇ ਹਸਬੈਂਡ ਨੂੰ ਇੱਕ ਨਾ ਇੱਕ ਦਿਨ ਇਹ ਗੱਲ ਦਾ ਅਹਿਸਾਸ ਹੋ ਜਾਏ ਵੀ ਮੇਰੀ ਧੀ ਮਹਾਰਾਜ ਦੀ ਬਾਣੀ ਦੇ ਲੜ ਲੱਗੀ ਆ, ਮੇਰੀ ਮੇਰੀ ਪਤਨੀ ਮਹਾਰਾਜ ਦੀ ਬਾਣੀ ਦੇ ਲੜ ਲੱਗੀ ਹੋਈ ਆ, ਮੇਰਾ ਮੇਰੀ ਭੈਣ ਮਹਾਰਾਜ ਦੀ ਬਾਣੀ ਦੇ ਲੜ ਲੱਗੀ ਆ, ਤੇ ਮੈਨੂੰ ਵੀ ਘਰ ਵਿੱਚ ਉੱਦਾਂ ਦਾ ਮਾਹੌਲ ਬਣਾਉਣਾ ਚਾਹੀਦਾ ਵੀ ਮੈਂ ਵੀ ਆਹ ਸਭ ਕੁਝ ਗੰਦੇ ਕੰਮ ਛੱਡ ਕੇ ਮੈਂ ਵੀ ਮਹਾਰਾਜ ਦੀ ਬਾਣੀ ਦੇ ਲੜ ਲੱਗ ਜਾਵਾਂ। ਕਿਉਂਕਿ ਇਹੀ ਤਾਂ ਹੈ ਨਾ ਸੰਗਤ ਦਾ ਅਸਰ ਆ ਨਾ, ਵੀ ਜੇ ਅਸੀਂ ਆਪਣੇ ਘਰ ਦੇ ਵਿੱਚ ਇੱਦਾਂ ਦਾ ਮਾਹੌਲ ਬਣਾਵਾਂਗੇ, ਹੌਲੀ ਹੌਲੀ ਸਾਧ ਸੰਗਤ ਜੀ ਸੰਗਤ ਦਾ ਅਸਰ ਜ਼ਰੂਰ ਹੋ ਹੀ ਜਾਂਦਾ ਇੱਕ ਨਾ ਇੱਕ ਦਿਨ। ਸੋ ਤੁਹਾਡਾ ਕਰਮ ਤੁਹਾਡੇ ਨਾਲ ਆ। ਦੇਖੋ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਮਾਂ ਦਾ ਕੀਤਾ ਕਰਮ ਉਹਦੇ ਨਾਲ ਆ, ਉਹਦੇ ਹਸਬੈਂਡ ਦਾ ਕਹਿ ਲਓ ਵੀ ਪਤਨੀ ਦਾ ਕਰਮ ਉਹਦੇ ਨਾਲ ਆ, ਪਤੀ ਦਾ ਕੀਤਾ ਕਰਮ ਉਹਦੇ ਨਾਲ ਆ, ਜਿਹੜੇ ਬੱਚੇ ਆ ਉਹਨਾਂ ਦਾ ਕੀਤਾ ਕਰਮ ਉਹਨਾਂ ਦੇ ਨਾਲ ਆ। ਇੱਥੇ ਆਪੇ ਬੀਜ ਆਪੇ ਹੀ ਖਾਹੋ, ਜਿਹੜਾ ਇਹ ਸਿਧਾਂਤ ਜਾਂ ਫਿਰ ਇਹ ਕਹਿ ਲਈਏ ਵੀ ਜਿਹੜਾ ਇਹ ਨਿਯਮ ਅਕਾਲ ਪੁਰਖ ਪਰਿਪੂਰਨ ਪਰਮੇਸ਼ਵਰ ਵਾਹਿਗੁਰੂ ਨੇ ਬਣਾਇਆ ਹੋਇਆ ਹੈ, ਸਾਧ ਸੰਗਤ ਇਹ ਨਿਯਮ ਜਿਹੜਾ ਹੈ ਇਹਨੂੰ ਕੋਈ ਤੋੜ ਨਹੀਂ ਸਕਦਾ।
ਤੁਹਾਡਾ ਕਰਮ ਤੁਹਾਡੇ ਨਾਲ ਹੋਣਾ ਹੈ। ਸੋ ਇਸ ਵਾਸਤੇ ਮਨ ਵਿੱਚ ਦੁਬਿਧਾ ਨਹੀਂ ਲੈ ਕੇ ਆਉਣੀ, ਵਹਿਮ ਨਹੀਂ ਲੈ ਕੇ ਆਉਣਾ, ਕਿਤੇ ਵੀ ਘਬਰਾਉਣ ਦੀ ਲੋੜ ਨਹੀਂ। ਤੁਸੀਂ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਲੜ ਲੱਗੇ ਹੋ, ਨੇਮ ਬਣਾ ਕੇ, ਭਾਵਨਾ ਬਣਾ ਕੇ ਅਗਰ ਤੁਸੀਂ ਮਹਾਰਾਜ ਦੀ ਬਾਣੀ ਪੜ੍ਹਦੇ ਹੋ ਤੇ ਪੜ੍ਹੀ ਚੱਲੋ। ਮੈਂ ਕਹਿੰਦਾ ਉਹਨੂੰ ਆਪਣੇ ਜੀਵਨ ਦੇ ਵਿੱਚ ਇੰਪਲੀਮੈਂਟ ਕਰਦੇ ਚੱਲੋ। ਹਾਂ ਠੀਕ ਆ, ਕੋਈ ਸ਼ਰਾਬ ਪੀਂਦਾ ਪੀਂਦਾ ਰਵੇ, ਕੋਈ Non Veg ਖਾਂਦਾ ਉਹ ਖਾਂਦਾ ਰਵੇ, ਉਹ ਉਹਦਾ ਕਰਮ ਆ। ਹਾਂ, ਤੁਸੀਂ ਉਹਨੂੰ ਮੱਤ ਸੁਮੱਤ ਦੇ ਸਕਦੇ ਹੋ, ਤੁਸੀਂ ਉਹਨੂੰ ਪ੍ਰੇਰਨਾ ਦੇ ਸਕਦੇ ਹੋ, ਪਰ ਪਿਆਰ ਦੇ ਨਾਲ ਅਸੀਂ ਉਹਨੂੰ ਸਮਝਾਉਣਾ ਵਾ। ਹਾਂ, ਜੇ ਕੋਈ ਗੱਲ ਮੰਨੇ ਤੇ ਫਿਰ ਤੇ ਸੋਨੇ ਤੇ ਸੁਹਾਗਾ ਹੈ, ਜੇ ਕੋਈ ਗੱਲ ਨਹੀਂ ਮੰਨਦਾ, ਅੱਜ ਨਹੀਂ ਮੰਨੇਗਾ, ਕੱਲ੍ਹ ਨੂੰ ਮੰਨ ਲਏਗਾ। ਸੋ ਇਹ ਐਸਾ ਨਹੀਂ ਆ ਵੀ ਅਸੀਂ ਆਪਣਾ ਨੇਮ ਤੋੜਨਾ ਤੇ ਕਿਤੇ ਸਾਨੂੰ ਪਾਪ ਲੱਗਦਾ, ਇੱਦਾਂ ਦਾ ਵੀ ਕੋਈ ਵਿਚਾਰ ਨਹੀਂ ਆ। ਸੋ ਸਾਧ ਸੰਗਤ, ਮੈਂ ਉਮੀਦ ਕਰਦਾ ਇਸ ਸਵਾਲ ਦਾ ਜਿਹੜਾ ਆਨਸਰ ਆ, ਜਵਾਬ ਆ, ਉਹ ਤੁਹਾਨੂੰ ਜ਼ਰੂਰ ਮਿਲ ਗਿਆ ਹੋਵੇਗਾ। ਵੱਧ ਤੋਂ ਵੱਧ ਬੇਨਤੀ ਕਰਨਾ ਚਾਹਾਂਗਾ, ਇਸ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।